ਗੱਲ ਇਹ ਹੈ ਕਿ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਪੰਜਾਬ ਯੂਥ ਕਾਂਗਰਸ ਦੇ ਪ੍ਰਧਾਨ ਮੋਹਿਤ ਮਹਿੰਦਰਾ ਜੀ ਉਹਨਾਂ ਵੱਲੋਂ ਇੱਕ ਜਿਹੜਾ ਕਿ ਇੱਕ ਪ੍ਰੋਗਰਾਮ ਅਯੋਜਿਤ ਕੀਤਾ ਗਿਆ ਸੀ ਨਿਆਂ ਸਿਮੇਲਨ ਜਿਹੜਾ ਕਿ ਇਥੋਂ ਦੇ ਜ਼ਿਲ੍ਹਾ ਪ੍ਰਧਾਨ ਮਲਕੀਸ਼ ਸਿੰਘ ਸੋਹਣੇ ਵਾਲਾ ਨੇ ਦੀ ਰਹਿਨਮਾਈ ਇੱਥ ਹੋਇਆ ਔਰ ਇਹਦੇ ਵਿੱਚ ਸਾਡੇ ਜਿਹੜੇ ਨੌਜਵਾਨ ਇਥੇ ਪਹੁੰਚੇ ਜਾਂ ਪਿੰਡਾਂ ਦੇ ਸਰਪੰਚ ਜਾਂ ਪੰਚ ਜਿਹੜੇ ਪਹੁੰਚੇ ਮੈਂ ਉਹਨਾਂ ਨੂੰ ਇੱਕੋ ਹੀ ਸੁਨੇਹਾ ਦਿੱਤਾ ਕਿ 2024 ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਆ ਰਹੀਆਂ ਨੇ ਕਿ ਜਿਹੜੀ ਨਿਆਏ ਸੰਮੇਲਨ ਆ ਉਹ ਤਾਂ ਜਿਹੜੇ ਜਿਹੜੇ ਸਾਡੇ ਪ੍ਰੋਗਰਾਮ ਸ਼੍ਰੀ ਰਾਹੁਲ ਗਾਂਧੀ ਜੀ ਵੱਲੋਂ ਦਿੱਤੇ ਆ ਉਹ ਤਾਂ ਆਪਾਂ ਉਹਨਾਂ ਬਾਰੇ ਤਾਂ ਜਾਣਕਾਰੀ ਲੋਕਾਂ ਤੱਕ ਪਹੁੰਚਾਉਣੀ ਹੈ ਪਰ ਲੋਕਾਂ ਨੂੰ ਇੱਕ ਚੀਜ਼ ਜ਼ਰੂਰ ਜਿਹੜੀ ਦੱਸਣੀ ਹੈ ਕਿ ਇੱਕ ਜਿਹੜਾ ਚਿਹਰਾ ਸੀ ਇੱਕ ਮਖੋਟਾ ਜਿਹੜਾ ਸੀ ਉਹ ਹਰ ਇੱਕ ਲੀਡਰ ਦੇ ਚਿਹਰੇ ਤੇ ਸੀ ਕਿ ਜਿਹੜਾ ਮੈਂ ਪਹਿਲੇ ਦਿਨੋਂ ਇਹ ਗੱਲ ਕਹਿੰਦਾ ਸੀਗਾ ਕਿ ਜਿਹੜੀ ਭਾਸ਼ਾ ਹੈ ਇਹ ਲੋਕ ਭਾਜਪਾ ਦੀ ਭਾਸ਼ਾ ਬੋਲਦੇ ਨੇ ਇਹ ਲੀਡਰ ਆਮ ਆਦਮੀ ਪਾਰਟੀ ਦੀ ਭਾਸ਼ਾ ਬੋਲਦੇ ਨੇ ਔਰ ਉਹ ਗੱਲਾਂ ਅੱਜ ਸੱਚ ਹੋਈਆਂ ਚਾਹੇ ਉਹਦੇ ਵਿੱਚ ਰਵਨੀਤ ਸਿੰਘ ਬਿੱਟੂ ਦੀ ਗੱਲ ਕਰ ਲਈਏ ਕਿਉਂਕਿ ਹਮੇਸ਼ਾ ਸ਼ਾਹਕੋਟ ਇਲੈਕਸ਼ਨ 'ਚ ਇੱਕ ਪੰਥਕ ਪਰਿਵਾਰ ਹੋਣ ਦੇ ਨਾਤੇ ਮੇਰੇ ਤੋਂ ਪੁੱਛਿਆ ਗਿਆ ਕਿ ਰਵਨੀਤ ਸਿੰਘ ਬਿੱਟੂ ਬਾਰੇ ਕੀ ਕਹਿਣਾ ਚਾਹੋਗੇ ਮੈਂ ਉਦੋਂ ਵੀ ਇਹ ਗੱਲ ਕੀਤੀ ਸੀ ਕਿ ਸਿਰ ਤੇ ਪੱਗ ਬਨ ਕੇ ਕਿਉਂਕਿ ਉਹਨਾਂ ਨੇ ਪੱਗਾਂ ਜਿਹੜੀਆਂ ਨੇ ਉਹ ਕੁਰਬਾਨੀਆਂ ਨਾਲ ਨਹੀਂ ਬਨੀਆਂ ਸਾਡੇ ਗੁਰੂਆਂ ਦੀ ਦਿੱਤੀ ਹੋਈ ਜਿਹੜੀ ਪੱਗ ਇਹ ਦਸਤਾਰ ਜਿਹੜੀ ਆ ਸਾਡੀ ਜਿਹੜੀ ਆਣ ਤੇ ਸ਼ਾਨ ਇਹਨਾਂ ਨੇ ਕੁਰਸੀਆਂ ਲਈ ਬਨੀਆਂ ਔਰ ਕੁਰਸੀਆਂ ਲਈ ਅੱਜ ਜਿਹੜੀ ਆ ਅੱਜ ਪੱਗ ਲਾ ਕੇ ਜਿਹੜੀ ਖਾਕੀ ਰੰਗ ਦੀ ਨਿੱਕਰ ਜਿਹੜੀ ਉਹ ਰਵਨੀਤ ਸਿੰਘ ਬਿੱਟੂ ਨੇ ਪਾਲੀ ਔਰ ਮੈਂ ਇਸ ਗੱਲ ਦੀ ਉਹਨਾਂ ਨੂੰ ਜਾਣ ਤੇ ਵਧਾਈ ਦਿੰਦਾ ਔਰ ਇਹ ਵੀ ਗੱਲ ਕਹਿਣਾ ਕਿ ਅੱਜ ਸਿੱਖ ਜਥੇਬੰਦੀਆਂ ਵੀ ਜਿਹੜਾ ਕਿ ਉਹ ਇੱਕ ਖੁਸ਼ੀ ਦੀ ਲਹਿਰ ਆ ਉਹਨਾਂ ਦੇ ਵਿੱਚ ਕਿ ਹਮੇਸ਼ਾ ਪੰਥ ਦੇ ਖਿਲਾਫ ਬੋਲਣ ਵਾਲਾ ਜਿਹੜਾ ਚਿਹਰਾ ਸੀ ਉਹ ਜਿਹੜਾ ਕਾਂਗਰਸ ਪਾਰਟੀ ਜੋ ਚਲਾ ਗਿਆ ਅੱਜ ਕਾਂਗਰਸ ਪਾਰਟੀ ਜਿਹੜੀ ਹਮੇਸ਼ਾ ਜਿਹੜੀ ਹਰ ਵਰਗ ਦਾ ਜਿਹੜਾ ਮਾਨ ਤੇ ਸਤਿਕਾਰ ਕਰਦੀ ਏ ਕਿਸਾਨਾਂ ਦੇ ਨਾਲ ਜੇ ਖੜੀ ਤੇ ਕਾਂਗਰਸ ਪਾਰਟੀ ਖੜੀ ਔਰ ਅੱਜ ਮੈਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਅੱਜ ਉਹਨਾਂ ਦੇ ਘਰ ਧੀ ਨੇ ਜਨਮ ਲਿਆ ਮੈਂ ਇਸ ਗੱਲ ਦੀ ਵਧਾਈ ਵੀ ਦੇਣਾ ਔਰ ਇਸ ਗੱਲ ਦੀ ਉਹਨਾਂ ਨੂੰ ਬੇਨਤੀ ਵੀ ਕਰਦਾ ਅਜ ਇੱਕ ਧੀ ਆਈ ਆ ਅਜ ਇੱਕ ਧੀ ਜਿਹੜੀ ਆ ਸੋਸ਼ਲ ਮੀਡੀਆ ਤੇ ਜਿੰਨੇ ਥੋੜੇ ਦਿਨ ਪਹਿਲਾਂ ਵੀਡੀਓ ਪਾਈ ਸੀ ਉਹ ਵੀ ਧੀ ਤੁਹਾਡੀ ਏ ਅੱਜ ਉਹ ਧੀ ਤੇ ਪੁੱਤਰ ਨੂੰ ਘਰ ਲਿਓ ਗੁਰਤੀ ਦੇਣ ਤੋਂ ਪਹਿਲਾਂ ਧੀ ਨੂੰ ਇਸ ਨੂੰ ਘਰ ਲਿਆਉਣ ਤੋਂ ਪਹਿਲਾਂ ਉਹ ਧੀ ਤੇ ਪੁੱਤਰ ਨੂੰ ਘਰ ਲੈ ਕੇ ਆਓ ਔਰ ਭਾਜਪਾ ਦੇ ਲੀਡਰਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦਾ ਕਿ ਜਿਹੜੇ ਕੋਏ ਨੂਰ ਹੀਰੇ ਲੈ ਕੇ ਹੀ ਗਏ ਹੋ ਸਾਡੇ ਕੋਲ ਜਿਵੇਂ ਤੁਸੀਂ ਜਾਖੜ ਸਾਹਿਬ ਦੀ ਗੱਲ ਕਰਦੇ ਸੀ ਅਮਿਤ ਸ਼ਾਹ ਜੀ ਕਿ ਇੱਕ ਕੋਏ ਨੂਰ ਹੀਰਾ ਸੀ ਕਾਂਗਰਸ ਪਾਰਟੀ ਦਾ ਲੈ ਗਿਆ ਅੱਜ ਮੈਂ ਦੱਸਣਾ ਚਾਹੁੰਦਾ ਮੈਂ ਉਦੋਂ ਵੀ ਚੀਕਾ ਮਾਰ ਮਾਰ ਕੇ ਕਿਹਾ ਮੈਂ ਕਿਹਾ ਇਹ ਹੀਰੇ ਨੇ ਕਾਂਗਰਸ ਢੋਬੀ ਹੈ ਇਹ ਹੀਰੇ ਜਿਹੜੇ ਆ ਇਹ ਹੀਰੇ ਨਹੀਂ ਇਹ ਸਾਡੀ ਕਾਂਗਰਸ ਨੂੰ ਵੀ ਇੱਕ ਬੜਾ ਵੱਡਾ ਭਲੇਖਾ ਸੀਗਾ ਕਿਉਂਕਿ ਜੇ ਕਾਂਗਰਸ ਪਾਰਟੀ ਨੇ ਇੰਨਾ ਕੁਝ ਦਿੱਤਾ ਇਹ ਕਾਂਗਰਸ ਤੇ ਨਹੀਂ ਹੋਈ ਆ ਪਿੱਛੇ ਜੇ ਜਦੋਂ ਰਿੰਕੂ ਜੀ ਗਏ ਕਾ ਮੈਂ ਉਦੋਂ ਇਹ ਗੱਲ ਕਹੀ ਸੀ ਕਿ ਜੇ ਕਾਂਗਰਸ ਦਾ ਨਹੀਂ ਹੋਇਆ ਤੇ ਆਪ ਦਾ ਵੀ ਨਹੀਂ ਹੁੰਦਾ ਅੱਜ ਬੀਜੇਪੀ ਦਾ ਹੋ ਗਿਆ ਔਰ ਮੈਂ ਬੇਨਤੀ ਕਰਨੀ ਚਾਹੁੰਦਾ ਕਿਉਂਕਿ ਮੋਦੀ ਜੀ ਤੁਹਾਡੇ ਕੋਲ ਤਾਂ ਟਾਈਮ ਨਹੀਂ ਇਹ ਨੱਡਾ ਜੀ ਦੇਖ ਰਹੇ ਨੇ ਜਾਮੀਨ ਸ਼ਾਹ ਜੀ ਦੇਖ ਰਹੇ ਨੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਇਹ ਜਿਹੜੇ ਕੋਏ ਨੂੰ ਰੀਰੇ ਨੇ ਇਹਨਾਂ ਦੀ ਚਮਕ ਲੋਕ ਵੇਖਣਾ ਚਾਹੁੰਦੇ ਆ ਇਹਨਾਂ ਨੂੰ ਅਲਮਾਰੀਆਂ ਚ ਬੰਦ ਨਾ ਰੱਖਿਓ ਔਰ ਮੈਂ ਫਿਰੋਜ਼ਪੁਰ ਲੋਕ ਸਭਾ ਤੋਂ ਇਹ ਗੱਲ ਕਹਿਣਾ ਕਿ ਇਹਨਾਂ ਦਾ ਹਲਕਾ ਪੈਂਦਾ ਜਾਕੜ ਸਾਹਿਬ ਦਾ ਔਰ ਜਾਕੜ ਸਾਹਿਬ ਪ੍ਰਧਾਨ ਨੇ ਮੈਂ ਕਹਿਣਾ ਚਾਹੇ ਤੁਸੀਂ ਕਿਸੇ ਨੂੰ ਲੈ ਜਾਓ ਚਾਹੇ ਤੁਸੀਂ ਪਹਿਲਾ ਸੋਢੀ ਸਾਹਿਬ ਨੂੰ ਲੈ ਗਏ ਜੋ ਚਾਹੇ ਜਾਖੜ ਸਾਹਿਬ ਨੂੰ ਲੈ ਗਏ ਇਹ ਕੱਜ ਫਿਰ ਚੱਲਿਆ ਔਰ ਜਿੰਨੇ ਲੈ ਗਏ ਉਹਨਾਂ ਚੋਂ ਸਭ ਤੋਂ ਘੈਂਟ ਜਿਹੜਾ ਮੈਂ ਉਮੀਦਵਾਰ ਉਹ ਜਾਖੜ ਸਾਹਿਬ ਆ ਸਵਾਦ ਤਾਂ ਹੈ ਜਾਖੜ ਸਾਹਿਬ ਨੂੰ ਇਲੈਕਸ਼ਨ ਲੜਾਓ ਔਰ ਜਿੰਨੇ ਪ੍ਰਧਾਨ ਨੇ ਪਾਰਟੀਆਂ ਦੇ ਉਹਨਾਂ ਸਾਰਿਆਂ ਨੂੰ ਆਪ ਇਲੈਕਸ਼ਨ ਲੜਨਾ ਚਾਹੀਦਾ ਹੈ ਅੱਜ ਸ਼ਖਬੀਰ ਸਿੰਘ ਬਾਦਲ ਕਿਉਂ ਭੱਜ ਰਿਹਾ ਹੈ ਅੱਜ ਬਿਕਰਮਜੀਤ ਸਿੰਘ ਮਜੀਠੀਆ ਜਿਹੜੀ ਕਿਤੇ ਯੂਥ ਦੀ ਗਵਾਹੀ ਕਰਦਾ ਸੀ ਅੱਜ ਉਹ ਕਿਉਂ ਭੱਜ ਰਿਹਾ ਹੈ ਅੱਜ ਮੈਂ ਗੱਲ ਕਰਨੀ ਚਾਹੁੰਦਾ ਭਗਵੰਤ ਸਿੰਘ ਮਾਨ ਦੀ ਅੱਜ ਕਿਉਂ ਸੰਗਰੂਰ ਤੋਂ ਭੱਜ ਰਹੇ ਹੋ ਅੱਜ ਲੜੋ ਇਲੈਕਸ਼ਨ ਅੱਜ ਮਾਤਾ ਜੀ ਨੂੰ ਲੜਾਓ ਆਜਾਪ ਲੜੋ ਅੱਜ ਉਹ ਸਾਡੀ ਭੈਣ ਨੂੰ ਲੜਾਓ ਜਿਨੇ ਅੱਜ ਧੀ ਨੂੰ ਜਨਮ ਦਿੱਤਾ ਆਪ ਲੜੋ ਲੋਕਾਂ ਨੂੰ ਨਾਲ ਲੜਾਓ ਤਾਂ ਕਿ ਲੋਕ ਦੁੱਧਾ ਦੁੱਧ ਤੇ ਪਾਣੀ ਕਰਕੇ ਰੱਖਣਗੇ ਔਰ ਰਿਜ਼ਲਟ ਜਿਹੜਾ ਐਕਤੀ ਆਉਣ ਵਾਲੀਆਂ ਚੋਣਾਂ 'ਚ 13 ਦੀਆਂ 13 ਸੀਟਾਂ ਜਿਹੜਾ ਕਿ ਉਹ ਕਾਂਗਰਸ ਪਾਰਟੀ ਜਿੱਤੇਗੀ ਕਿਉਂਕਿ ਲੋਕ ਮਨ ਬਣਾ ਬੈਠੇ ਨੇ ਲੋਕਾਂ ਨੂੰ ਇੱਕ ਸਮਝ ਆ ਗਈ ਕਿ ਬਦਲਾ ਆលਿਆ ਨੇ ਸਾਡੇ ਪੁੱਤ ਮਰਾਏ ਨੇ ਬਦਲਾ ਆលਿਆ ਨੇ ਬਦਲਾ ਨਹੀਂ ਲਿਆਉਣਾ ਬਦਲਾ ਲੋਕਾਂ ਨੇ ਲਿਆਉਣਾ ਹੈ ਔਰ ਜਦੋਂ ਵੀ ਬਾਹ ਫੜੀ ਹੈ ਕਾਂਗਰਸ ਪਾਰਟੀ ਨੇ ਫੜੀ ਹੈ ਅੱਜ ਵੀ ਲੋਕ ਸਾਨੂੰ ਇਹ ਗੱਲ ਕਹਿੰਦੇ ਨੇ ਕਿ ਉਮੀਦਵਾਰ ਚੰਗੇ ਦਿਆ ਜੇ ਦੋ ਗਲੇ ਨਾ ਦਿਆ ਜੇ ਜਿਹੜੇ ਕੱਲ ਨੂੰ ਭੱਜਣ ਚੰਗਾ ਉਮੀਦਵਾਰ ਦਿਆ ਜੇ ਡਟਣ ਵਾਲਾ ਦਿਆ ਜੇ ਚਾਹੇ ਬੁੱਤ ਤੇ ਵਰਕਰ ਹੋਵੇ ਅਸੀਂ ਜਿਤਾ ਕੇ ਭੇਜਾਂਗੇ ਗੋਡੇ ਕਮੋਜ ਕਹਿੰਦੇ ਕਿ ਮੈਨੂੰ 40-40 ਕਰੋੜ ਦੀ ਆਫਰ ਆਈ ਹੈ ਲੱਗਦਾ ਕਿ ਬੀਜੇਪੀ ਵੱਲੋਂ ਦਿੱਤੀਆਂ ਗਈਆਂ ਬਾਈ ਜੀ ਮੈਂ ਗੋਲਦੀ ਕੰਬੋਜਤਾ ਮੇਰਾ ਭਰਾ ਹੈ ਮੈਂ ਗੱਲ ਕਹਿਣਾ 40 ਕਰੋੜ ਦੀ ਆਫਰ ਤਾਂ ਬਹੁਤ ਵੱਡੀ ਹੈ ਇਹ ਤਾਂ ਇਹਨਾਂ ਦੇ ਐਮਐਲਏ ਦਾ 5-500 ਰੁਪਇਆ ਪੇਟੀਐਮ ਕਰਾਉਂਦੇ ਨੇ ਮੇਰੇ ਕੋਲ ਰਿਕਾਰਡਿੰਗਾਂ ਨੇ 20-20 ਹਜ਼ਾਰ ਦੀਆਂ ਜੀਰੇ ਵਾਲੇ ਐਮਐਲਏ ਦੀਆਂ ਜਿਹੜੇ ਕਹਿੰਦੇ 20 ਹਜ਼ਾਰ ਰੁਪਇਆ ਜਿੰਨਾ ਦਾ ਪੀਏ ਕਹਿੰਦਾ ਮੇਰੇ ਖਾਤੇ 'ਚ ਪਾ ਦੇ ਤੇ ਬਾਈ ਜੀ 40 ਕਰੋੜ ਤਾਂ ਬਹੁਤ ਵੱਡੀ ਗੱਲ ਹੈ ਇਸ ਕਰਕੇ ਇਹ ਜਿਹੜੇ ਝੂਠਾ ਨਾ ਪਲੰਦਾ ਔਰ ਜਿੰਨੇ ਜਾਣਾ ਹੁੰਦਾ ਆ ਜਿਵੇਂ ਪਿੱਛੇ ਜੇ ਸਾਡੇ ਵਾਲਾ ਬਿੱਟੂ ਕਹਿੰਦਾ ਸੀ ਬਈ ਫਲਾਣਾ ਨਾ ਭੱਜ ਜੇ ਬਈ ਫਲਾਣਾ ਨਾ ਭੱਜ ਜੇ ਪਰ ਬਿੱਟੂ ਨੇ ਸਾਡੇ ਨਾਲ ਉਹ ਕੀਤੀ ਕਿ ਜਿਵੇਂ ਕਿਸੇ ਦੀ ਧੀ ਸੀ ਉਹਨੇ ਆਪਦੇ ਮਾਪਿਆਂ ਨੂੰ ਕਿਹਾ ਕਿ ਫਲਾਣੇ ਦੀ ਭੱਜ ਗਈ ਫਲਾਣੇ ਦੀ ਭੱਜ ਗਈ ਤੇ ਕਹਿੰਦੀ ਇੱਕ ਜੀ ਆਪਣੇ ਚ ਵੀ ਹੈ ਨਹੀਂ ਜੋ ਆਪ ਹੀ ਰਾਤ ਨੂੰ ਭੱਜ ਗਈ ਤੇ ਉਹਦੀ ਮਾਂ ਮੁੜ ਕੇ ਕਹੇ ਕਿ ਭਾਈ ਆਪਣੀ ਧੀ ਤਾਂ ਸੱਚੀ ਸੀ ਉਹਨੇ ਪਹਿਲਾਂ ਹੀ ਆਪਾਂ ਨੂੰ ਇਸ਼ਾਰਾ ਕੀਤਾ ਸੀ ਬਿੱਟੂ ਨੇ ਇਸ਼ਾਰਾ ਤਾਂ ਕੀਤਾ ਸੀ ਪਰ ਜੇ ਰਾਹੁਲ ਗਾਂਧੀ ਤੇ ਰਾਜਾ ਵੜਿੰਗ ਉਹਦੋਂ ਹੀ ਉਹਨੂੰ ਕੱਢ ਦਿੰਦੇ ਤੇ ਅੱਜ ਭਾਜਪੀ ਉਹਨੂੰ ਲੈਂਦੀ ਨਾ ਜਾਖੜ ਸਾਹਿਬ ਕਹਿੰਦਾ ਸ਼ੇਰ ਬਣ ਕੇ ਆਉਣਗੇ ਜਿਹੜੇ ਕਾਂਗਰਸੀ ਇੱਧਰ ਆਏ ਆ ਭਾਜਪੀ ਚ ਤੇ ਜਾਖੜ ਸਾਹਿਬ ਵੀ ਸ਼ੇਰ ਹੀ ਸੀ ਜੇ ਸ਼ੇਰ ਬਣ ਕੇ ਆਉਣਾ ਖੱਲ ਪਾਇਆ ਨਹੀਂ ਸ਼ੇਰ ਬਣਿਆ ਜਾਂਦਾ ਸ਼ੇਰ ਆ ਜਿਹੜਾ ਗੱਜਦਾ ਜੇ ਸ਼ੇਰ ਬਣ ਕੇ ਆਉਣਾ ਤੇ ਆ ਮੈਦਾਨ ਚ ਵੇਖੀ ਨਹੀਂ ਪਤੀੜਾ ਕਿਵੇਂ ਪਾਉਂਦਾ